ਆ ਖੜੀਆਂ ਨੇ ਘੋੜੀਆਂ ਫਾਰਮ ਤੇ ਲੈਣੋਂ ਬਾਹਰ। ਆ ਨੇ ਬਈ ਕੈਨੇਡੀਅਨ ਬੱਕਰੀਆਂ, ਕੈਨੇਡਾ ਦੀ ਬਰੀਡ ਆ ਬਈ, ਤੇ ਹਾਈਟ ਇਹਨਾਂ ਦੀ ਐਡੀ ਕੀ ਰਹੂਗੀ। ਆਜੋ ਵੀ ਮਿੱਤਰੋ, ਹੁਣ ਤੁਹਾਨੂੰ ਮਿਲਾਉਂਦੇ ਆ ਬੈਲਾ ਨਾਲ ਤੇ ਬੱਚਿਆਂ ਨਾਲ, ਤੇ ਨਾਲੇ ਦਿੰਨੇ ਆ ਬੱਚਿਆਂ ਦੀ ਅਪਡੇਟ ਸੇਲ ਕਰਨ ਬਾਰੇ ਵੀ ਕਿਵੇਂ ਸੇਲ ਕਰਨੇ ਆ। ਆਜੋ ਵੀ ਸੱਜਣੋ, ਫਾਰਮ ਤੇ ਚੱਲਦੇ ਆ, ਫਾਰਮ ਦਿਖਾ ਕੇ ਲਿਆਉਂਦੇ ਆ ਬਈ ਤੁਹਾਨੂੰ, ਤੇ ਨਾਲੇ ਆਪਾਂ ਕੁਛ ਕੁ ਜਾਨਵਰ ਜੇ ਲੈਣੇ ਆ ਉਹ ਲੈ ਕੇ ਆਉਂਦੇ ਆਂਗੇ। ਤੇ ਫਾਰਮ ਤੇ ਬਈ ਨਵੀਆਂ ਨਵੀਆਂ ਚੀਜ਼ਾਂ ਨੇ, ਉਹ ਦਿਖਾਵਾਂਗੇ ਤੁਹਾਨੂੰ, ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਦੇਖੀਆਂ ਹੋਣ। ਤੇ ਆਜੋ ਫਿਰ ਚੱਲਦੇ ਆ ਤੇ ਚੱਲ ਕੇ ਮਿਲਦੇ ਆ ਮਿੱਤਰੋ। ਸਤਨਾਮ ਵਾਹਿਗੁਰੂ। ਆ ਸੀ ਬਈ ਆਪਣਾ ਜੱਦੀ ਸ਼ਹਿਰ, ਪਿੰਡ ਝੰਡੂਕੀ, ਜ਼ਿਲ੍ਹਾ ਬਠਿੰਡਾ। ਮੁਕਤਸਰ ਪਹੁੰਚਣ ਵਾਲੇ ਆ ਬਈ, ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਚੱਲ ਕੇ ਮਿਲਦੇ ਆ ਬਈ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਫਾਰਮ ਤੇ। ਆਜੋ ਦਿਖਾਉਂਦੇ ਆ ਬਈ ਤੁਹਾਨੂੰ ਜਾਨਵਰ। ਘੋੜੀਆਂ ਬੰਨ ਰੱਖੀਆਂ ਨੇ ਲੈਣੋਂ ਬਾਹਰ। ਆਹ ਖੜੀ ਹੈ ਇੱਕ, ਇੱਕ ਆਹ ਖੜੀ ਆ ਬਈ ਨੀਲੀ। ਇੱਧਰ ਬੱਕਰਾ ਖੜਾ ਗਾ ਡੱਬਾ, ਕੰਨ ਦੇਖੋ ਕਿੱਡੇ ਕਿੱਡੇ ਆ, ਬਾਹਲੇ ਡਬਲ ਨੇ। ਆਹ ਸੀ ਬਈ ਨੀਲੀ ਘੋੜੀ, ਬਸ਼ੇਰੀ ਆ ਮੇਰੇ ਖਿਆਲ 'ਚ, ਪਤਾ ਨਹੀਂ ਵੱਡੀ ਘੋੜੀ ਆ। ਇੱਕ ਆਹ ਖੜੀ ਆ ਬਈ, ਮੱਥੇ ਤੇ ਪਟਾ, ਜੁੜਮੇ ਕੰਨ। ਤੇ ਇੱਕ ਖੜੀ ਆ ਬਈ ਆਹਾ। ਚਾਰ ਘੋੜੀਆਂ ਨੇ ਟੋਟਲ। ਇਹਦੇ ਕੰਨ ਵੀ ਦੇਖੋ, ਆਹ ਤਾਂ ਬਸ਼ੇਰੀ ਲੱਗਦੀ ਆ ਪੱਕਾ। ਬਾਕੀ ਬਈ ਘੋੜੀਆਂ ਸਾਰੀਆਂ ਸੋਹਣੀਆਂ ਨੇ। ਆਜੋ ਵੀ ਤੁਹਾਨੂੰ ਇੱਕ ਐਸੀ ਚੀਜ਼ ਦਿਖਾਉਂਦੇ ਆ ਜਿਹੜੀ ਪਹਿਲਾਂ ਤੁਸੀਂ ਕਦੇ ਨਾ ਦੇਖੀ ਹੋਵੇ, ਇੱਥੇ ਹੀ ਹੋਊ। ਆਹ ਸੀ ਬਈ, ਆਹ ਨੇ ਕੈਨੇਡੀਅਨ ਬੱਕਰੀਆਂ ਬਈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਪਹਿਲੀ ਵਾਰ ਦੇਖੀਆਂ ਨੇ। ਕੈਨੇਡੀਅਨ ਬੱਕਰੀਆਂ ਨੇ ਬਈ ਇਹ। ਤੇ ਆਹ ਡੱਕਸ ਜੀਆਂ ਫਿਰਦੀਆਂ ਨੇ, ਆਹ ਤਾਂ ਆਪਣੇ ਕੋਲੇ ਹੁੰਦੀਆਂ ਸੀ ਪਹਿਲਾਂ, ਹਾਕੀ ਕੈਮਲ ਡੱਕਸ ਕਹਿੰਦੇ ਆ ਇਹਨਾਂ ਨੂੰ। ਇੱਧਰ ਬਈ ਰਵੀ ਜਾਨਵਰ ਪਵਾਈ ਜਾਂਦਾ ਪਿੰਜਰੇ 'ਚ, ਚਕੋਰਾਂ ਤਾਂ ਪਵਾ ਲੀਆਂ ਤੇ ਬਾਕੀ ਹੋਰ ਜਾਨਵਰ ਵੀ ਲੈਣੇ ਨੇ, ਤੇ ਉਹ ਹਲੇ ਬਾਈ ਫੜ ਕੇ ਦਿੰਦਾਗਾ। ਤੇ ਆਜੋ ਬਈ ਤੁਹਾਨੂੰ ਇੱਕ ਸੱਚ ਬਿੱਲੀਆਂ ਵੀ ਦਿਖਾਉਣੀਆਂ ਨੇ, ਆਜੋ ਬਿੱਲੀਆਂ ਦਿਖਾਈਏ। ਇੱਧਰ ਨੇ ਬਿੱਲੀਆਂ ਬਈ, ਆਹ ਕਮਰੇ ਦੇ ਅੰਦਰ ਕਬੂਤਰ ਤੇ ਬਿੱਲੀਆਂ ਇਕੱਠੇ ਨੇ। ਦੇਖੋ ਬਈ, ਆਹ ਬੈਠੀ ਬਿੱਲੀ, ਆਹ ਬੈਠਾ ਕਬੂਤਰ। ਨਹੀਂ, ਕਬੂਤਰ ਤੇ ਬਿੱਲੀ ਦਾ ਤਾਂ ਬੜਾ ਤਕੜਾ ਵੈਰ ਹੁੰਦਾਗਾ, ਪਰ ਆਹ ਬਿੱਲੀਆਂ ਜਮਾਂ ਅੱਡ ਤੋਂ ਨੇ। ਪਰਸ਼ੀਅਨ ਕੈਟ ਨੇ ਬਈ, ਦੋ ਤਿੰਨ ਨੇ, ਜ਼ਿਆਦੇ ਨੇ ਬਈ, ਤਿੰਨ ਤਾਂ ਉਰੀ ਫਿਰਦੀਆਂ ਨੇ। ਬਾਹਰ ਵੀ ਨਾ ਆ ਜਾਣ ਕਿਤੇ, ਬੰਦ ਕਰ ਦਿੰਨੇ ਆਪਾਂ, ਭੱਜ ਨਾ ਜਾਣ ਕਿਤੇ। ਬਾਕੀ ਬਾਬੇ ਯਾਰ ਆਹ ਦੇਖੋ, ਆਹ ਚੀਜ਼ ਆਹ ਪਹਿਲੀ ਵਾਰ ਦੇਖੀਆਂ ਨੇ। ਤੇ ਬਈ ਇਹਦਾ ਰੇਟ ਆ 60,000 ਦਾ ਜੋੜਾ, ਇੱਕ ਜੋੜੇ ਦਾ ਰੇਟ 60,000 ਰੁਪਈਆ ਬਈ। ਤੇ ਇੱਕ ਬੱਕਰੀ ਹੋਰ ਆ ਬਈ, ਉਹਦਾ ਲੱਖ ਰੁਪਈਏ ਦਾ ਜੋੜਾ ਗਾ, ਉਹ ਵੀ ਦਿਖਾਉਂਦੇ ਆ ਤੁਹਾਨੂੰ ਕਿਹੜੀ ਬੱਕਰੀ ਆ, ਉਰੀ ਫਿਰਦੀ ਹੋਣੀ। ਇਹ ਆਹ ਸੀ, ਆਹ ਖੜੀ ਬਈ ਰੇੜੀ ਦੇ ਵਿੱਚ। ਆਹ ਬੱਕਰੀ ਦਾ ਰੇਟ ਆ ਬਈ 1 ਲੱਖ ਦਾ ਇੱਕ ਜੋੜਾ।
ਹਾਂ।
ਦੇਖੋ ਇਹਦੀ ਵੀ ਹਾਈਟ ਛੋਟੀ ਜੀ ਆ, ਜਮਾ ਬੌਨੀ ਜੀ ਬੱਕਰੀ ਆ, ਨਿੱਕੀ ਜੀ। ਬਾਕੀ ਆ ਟਰਕੀ ਵੀ ਲੈਣੇ ਆ ਆਪਾਂ, ਇਹ ਵੀ ਲੈ ਕੇ ਚੱਲਾਂਗੇ। ਤੇ ਬੱਕਰੀ ਦੱਸਿਓ ਬਈ ਕਿਵੇਂ ਲੱਗੀ। ਆਹ ਸੀ ਬਈ ਬਰਬਰੀ ਬੱਕਰੀਆਂ, ਆ ਵੀ ਮੇਰੀ ਫੇਵਰੇਟ ਬੱਕਰੀ ਆ ਬਈ, ਦੇਖੋ ਕਿੰਨੀ ਪਿਆਰੀ ਬੱਕਰੀ ਆ। ਬਰਬਰੀ ਬੱਕਰੀਆਂ ਵੀ ਆਪਾਂ ਲੈ ਕੇ ਆਵਾਂਗੇ। ਬਾਹਲਾ ਪਿਆਰਾ ਬੱਚਾ ਬਈ। ਆਹ ਬੱਕਰੀ ਇਹਦੀ ਮਾਂ ਲੱਗਦੀ ਆ ਮੈਨੂੰ।
ਤੇ ਆਹ ਦੇਖੋ ਯਾਰ, ਕਿੰਨਾ ਪਿਆਰਾ, ਕਿੰਨਾ ਕਿਊਟ ਹੈ ਯਾਰ, ਬੜਾ ਪਿਆਰਾ ਬੱਚਾ। ਦੱਸਿਓ ਵੀ ਕਿਹਨੂੰ ਕਿਹਨੂੰ ਬਰਬਰੀਆਂ ਬੱਕਰੀਆਂ ਪਸੰਦ ਨੇ। ਬਾਕੀ ਆਹ ਬਰਾਊਨ ਜੇ ਕਲਰ ਦੀਆਂ ਫਿਰਦੀਆਂ ਨੇ ਡਕਸ। ਬਾਕੀ ਬਈ ਫਾਰਮ ਤੇ ਕੰਮ ਚੱਲੀ ਜਾਂਦਾਗਾ ਹਜੇ ਬਈ, ਪਿੰਜਰੇ ਪੁੰਜਰੇ ਤਿਆਰ ਕਰਨੇ ਆ, ਸੈਟਅਪ ਤਿਆਰ ਕਰਨਾ ਸਾਰਾ। ਆਹ ਫੜ ਲਿਆ ਬਈ ਆਪਾਂ ਟਰਕੀਆਂ ਦਾ ਜੋੜਾ, ਇੱਕ ਆਹ ਲੈ ਕੇ ਚੱਲਾਂਗੇ। ਬਾਕੀ ਆਜੋ ਬਈ, ਸਾਰੇ ਜਾਨਵਰ ਪੈਕ ਕਰਵਾ ਲਈਏ ਆਪਾਂ, ਲੇਟ ਬਹੁਤ ਹੋ ਜਾਂਗੇ, ਚੱਲ ਕੇ ਮਿਲਦੇ ਆਂ ਬਈ। ਤਾਂ ਮਿੱਤਰੋ ਬਈ ਰਾਤ ਹੋ ਗਈ, ਗੱਡੀ ਖਰਾਬ ਹੋ ਗਈ ਸੀ, ਕਾਫੀ ਟਾਈਮ ਲੱਗ ਗਿਆ, ਸਵੇਰੇ ਮਿਲਦੇ ਆਂ। ਹਾਂਜੀ, ਆ ਲਿਆਂਦੀਆਂ ਬਈ ਆਪਾਂ ਪਰਪਲ ਕਲਰ ਦੀਆਂ ਚਕੋਰਾਂ। ਤਾਂ ਬਈ ਤੁਸੀਂ ਬਲੈਕ ਚਕੋਰਾਂ, ਵਾਈਟ, ਸਕਾਈ ਬਲੂ ਤਾਂ ਬਹੁਤ ਦੇਖੀਆਂ ਹੋਣੀਆਂ ਤੇ ਸੁਣੀਆਂ ਹੋਣੀਆਂ, ਤੇ ਬਈ ਇਹ ਨੇ ਪਰਪਲ ਕਲਰ ਦੀਆਂ ਚਕੋਰਾਂ। ਤੇ ਬਈ ਇਹ ਕਾਫੀ ਕੋਸਟਲੀ ਨੇ ਹਨਾ, ਮਹਿੰਗੀਆਂ ਹੁੰਦੀਆਂ ਨੇ ਦੂਜੀਆਂ ਨਾਲੋਂ। ਤੇ ਤੁਸੀਂ ਧਿਆਨ ਨਾਲ ਦੇਖੋ ਬਈ ਇਹਨਾਂ ਦਾ ਪਰਪਲ ਕਲਰ ਆ ਦੇਖੋ, ਤੁਹਾਨੂੰ ਸ਼ਾਈਨ ਕਰਦਾ ਦਿਖਦਾ ਹੋਣਾ ਹਨਾ ਇਹਨਾਂ ਦੇ ਖੰਭਾਂ ਵਿੱਚੋਂ। ਦੇਖੋ ਕਿੰਨੀ ਪਿਆਰੀ ਧੌਣ ਆ ਬਈ, ਬੜਾ ਪਿਆਰਾ ਰੰਗ ਆ ਬਈ, ਪਹਿਲੀ ਵਾਰੀ ਦੇਖਿਆ ਚਕੋਰਾਂ ਦੇ ਵਿੱਚ ਆਹ ਰੰਗ ਬਈ। ਤੇ ਆਪਾਂ ਇਹਨਾਂ ਦੇ ਖੰਭ ਦੇ ਉੱਤੇ ਕੱਟ ਬਈ ਕੈਂਚੀ ਪਾਤੀਆਂ, ਕਿਉਂਕਿ ਬਈ ਇਹ ਉਡਾਰੀ ਵੀ ਬਹੁਤ ਵੱਡੀ ਮਾਰਦੀਆਂ ਹੁੰਦੀਆਂ ਨੇ ਤੇ ਬਈ ਰੌਲਾ ਵੀ ਬਹੁਤ ਪਾਉਂਦੀਆਂ ਹੁੰਦੀਆਂ ਨੇ। ਬਾਕੀ ਬਈ ਬਹੁਤ ਪਿਆਰੀਆਂ ਨੇ, ਬਹੁਤ ਕਿਊਟ ਨੇ ਬਈ ਹਨਾ। ਤੇ ਆਜੋ ਫਿਰ ਇਹਨਾਂ ਨੂੰ ਛੱਡੀਏ ਹਨਾ ਜੋੜਾ ਬਈ। ਤੇ ਜਿਹੜਾ ਮੇਰੇ ਹੱਥ 'ਚ ਆ ਇਹ ਮੇਲ ਆ, ਤੇ ਜਿਹੜਾ ਕੀਰਤ ਦੇ ਹੱਥ 'ਚ ਆ ਇਹ ਫੀਮੇਲ ਆ ਗਈ। ਤੇ ਮੇਲ ਤੇ ਫੀਮੇਲ 'ਚ ਥੋੜ੍ਹਾ ਹੀ ਫਰਕ ਹੁੰਦਾ ਹਨਾ, ਹੈੱਡ ਦਾ ਫਰਕ ਹੁੰਦਾ, ਇਹਦਾ ਹੈੱਡ ਥੋੜ੍ਹਾ ਜਿਹਾ ਮੋਟਾ ਹੁੰਦਾਗਾ, ਇੱਕ ਅੱਧੀ ਚੀਜ਼ ਹੋਰ ਹੁੰਦੀ ਆ, ਬਸ ਆਹ ਫਰਕ ਹੁੰਦਾਗਾ। ਤੇ ਆਇਓ ਫਿਰ ਛੱਡੀਏ ਬਈ ਇਹਨਾਂ ਨੂੰ ਆਪਣੇ ਜਾਨਵਰਾਂ ਦੇ ਵਿੱਚ। ਤਾਂ ਬਈ ਇੱਧਰ ਆਪਣੇ ਸਾਰੇ ਜਾਨਵਰ ਖੜੇ ਨੇ ਹਨਾ। ਆਹ ਦੇਖੋ ਨਵੇਂ ਮੈਂਬਰ ਲਿਆਂਦੇ, ਲਓ ਫਿਰ ਖੇਡੋ, ਛੱਡਤੀਆਂ ਬਈ। ਤਾਂ ਮਿੱਤਰੋ ਚਕੋਰਾਂ ਛੱਡਤੀਆਂ ਬਈ, ਇੱਕ ਤਾਂ ਇੱਧਰ ਵੜ ਗਈ, ਇੱਕ ਆ ਜਾਂਦੀ ਆ। ਕੀਰਤ ਦੀ ਲੱਤ ਤੇ ਕੀ ਹੋ ਗਿਆ ਓਏ? ਉਹ ਇਹਦੀ ਲੱਤ ਹੀ ਨਹੀਂ ਥੱਲੇ ਲੱਗ ਰਹੀ, ਮੈਨੂੰ ਤਾਂ ਲੱਗਦਾ ਯਾਰ ਇਹ ਲੰਗੜੀ ਆ। ਦੁਬਾਰੇ ਚੱਕੀ, ਦੇਖਦੇ ਇਹਦੀ ਲੱਤ ਤੇ ਕੀ ਦਿੱਕਤ ਆ, ਕੀ ਹੋਇਆ ਇਹਦੀ ਲੱਤ ਤੇ? ਆਹ ਲੱਤ ਹੈਗੀ, ਮੈਨੂੰ ਤਾਂ ਲੱਗਦਾ ਯਾਰ ਲੰਗੜੀ ਦੇਤੀ। ਛੱਡੀ ਦੁਬਾਰੇ, ਕੋਈ ਨਹੀਂ ਆਪਾਂ ਚੇਂਜ ਕਰ ਲਾਂਗੇ ਜੇ ਲੰਗੜੀ ਹੋਈ ਤਾਂ। ਨਾ ਠੀਕ ਕੀਰਤ, ਹੋ ਜੂ ਸੈੱਟ ਵੈਸੇ ਹੈਗੀ। ਇੱਕ ਤਾਂ ਬਈ ਇੱਧਰ ਆ ਕੇ ਵੜ ਗਈ, ਥੋੜਾ ਜਿਹਾ ਡਰਦੀਆਂ ਨੇ ਬਈ, ਪਰ ਹਟ ਜਾਣਗੀਆਂ। ਤਾਂ ਬਈ ਦੇਖਦੇ ਆ ਇਹ ਕਦੋਂ ਆਂਡੇ ਧਰਨ ਲੱਗਣਗੀਆਂ। ਅਡਲਟ ਨੇ, ਪਤਾ ਨਹੀਂ ਸੈਮੀ ਅਡਲਟ ਨੇ, ਇਹ ਤਾਂ ਨਹੀਂ ਕਨਫਰਮ ਹੈਗਾ। ਤੇ ਲੱਤ ਵੀ ਇਹਨੇ ਲਾ ਲਈ ਥੱਲੇ ਬਈ, ਹੌਲੀ ਹੌਲੀ ਲੱਗਣ ਲੱਗ ਜੂ। ਬਾਕੀ ਸੈੱਟ ਆ, ਗਰਮੀ ਕਰਕੇ ਹੌਂਕੀ ਜਾਂਦੀਆਂ ਨੇ, ਥੋੜਾ ਜਿਹਾ ਪਾਣੀ ਪੂਣੀ ਪੀ ਕੇ ਸੈੱਟ ਹੋ ਜਾਣਗੀਆਂ। ਆ ਜਾਓ ਵੀ ਮਿੱਤਰੋ, ਹੁਣ ਛੱਡਦੇ ਆ ਆਪਾਂ ਜੋੜੇ, ਜਿਹੜੇ ਜੋੜਿਆਂ ਦੇ ਆਪਾਂ ਰੰਗ ਲਾਇਆ ਸੀ। ਆ ਜਾਓ ਬਈ, ਉਹਨਾਂ ਨੂੰ ਅੱਡ ਖੁੱਡਾ ਦਿੰਨੇ ਆ, ਉਹਦੇ ਵਿੱਚ ਛੱਡਦੇ ਆ। ਤੇ ਇੱਧਰ ਨੇ ਕਬੂਤਰ, ਇੱਧਰ ਕਬੂਤਰੀਆਂ। ਆ ਜਾਓ ਫਿਰ ਛੱਡੀਏ। ਇੱਧਰ ਨੇ ਬਈ ਆਪਣੇ ਕਬੂਤਰ, ਦੇਖੋ ਥੋੜਾ ਜਿਹਾ ਲੇਟ ਹੋ ਗਏ, ਕੋਈ ਕੰਮਕਾਰ ਪੈ ਗਿਆ ਸੀ, ਉਹਦੇ ਕਰਕੇ ਜੋੜੇ ਲਾਏ ਨਹੀਂ ਗਏ ਬਈ। ਤੇ ਫਿਰ ਇੱਧਰ ਇਕੱਠੇ ਛੱਡਤੇ ਸੀਗੇ। ਤੇ ਆ ਜਾਓ ਹੁਣ ਆਪਾਂ ਜੋੜੇ ਲਾਉਣੇ ਆਂਗੇ, ਛੱਡਦੇ ਆ, ਯਾਨੀ ਕਿ ਖੁੱਡੇ 'ਚ ਛੱਡਦੇ ਆ ਆਪਾਂ ਸਾਰੇ ਜੋੜੇ। ਆ ਲਿਆਂਦੇ ਫੜ ਕੇ ਕਬੂਤਰ, ਪਹਿਲਾਂ ਛੱਡਦੇ ਆ ਕਬੂਤਰ, ਚਾਰ ਕਬੂਤਰ ਫੜ ਲਿਆਂਦੇ। ਆ ਜਾ ਵੀ ਛੱਡੀਏ, ਚੱਲ ਛੱਡ ਦੇ, ਲੈ ਆ ਵੀ ਛੱਡ ਦੇ।
ਆ ਸੀ ਆਖਰੀ ਕਬੂਤਰ ਸ਼ਾਹ ਅੱਖਾ। ਚੱਲ ਵੀ ਅੰਦਰ, ਕਬੂਤਰ ਆ ਗਏ ਸਾਰੇ। ਇੱਧਰ ਨੇ ਬਈ ਕਬੂਤਰੀਆਂ ਆ ਬੈਠੀਆਂ ਸਾਰੀਆਂ, ਇਹ ਨੇ ਆਪਣੀਆਂ ਕਬੂਤਰੀਆਂ ਬਈ ਸਾਰੀਆਂ। ਆ ਲਿਆਂਦੀਆਂ ਕੱਢ ਕੇ ਕਬੂਤਰੀਆਂ। ਆਹ ਕਬੂਤਰੀ ਬਈ ਜ਼ਿਆਦੇ ਪਿਓਰ ਹੋ ਗਈ ਸੀ, ਬਾਜ਼ੀਆਂ ਛੱਡੀ ਨਹੀਂ, ਥੋੜੀ ਖੰਭਾਂ 'ਚ ਦਿੱਕਤ ਆ ਗਈ ਸੀਗੀ। ਛੱਡ ਦੇ ਕੀਰਤ ਅੰਦਰ। ਲੈ ਆ ਵੀ ਛੱਡ ਦੋਨੇ, ਕਾਲੀ ਚੀਨੀ ਤੇ ਚਿੱਟੀਆਂ ਦੀ। ਆਹ ਕਬੂਤਰੀ ਬਈ ਉਹਨਾਂ ਚੋਂ ਆ ਜਿਹੜੇ ਬੱਚੇ ਆਪਾਂ ਉਡਾਉਂਦੇ ਹੁੰਦੇ ਸੀਗੇ, ਕਾਲੀ ਨੋਕ ਵਾਲੀ ਦੀਆਂ ਦੋ ਭੈਣਾਂ ਨੇ ਇਹ। ਛੱਡ ਦੇ ਅੰਦਰ। ਤਾਂ ਬਈ ਕਬੂਤਰ ਤੇ ਕਬੂਤਰੀਆਂ ਸਾਰੇ ਆ ਗਏ, ਆਜੋ ਛੱਡੀਏ ਖੁੱਡੇ 'ਚ ਜੋੜੇ। ਆਹ ਖੁੱਡਿਆਂ ਦੀ ਕਰ ਲਈ ਸਫਾਈ ਬਈ, ਇੱਧਰ ਛੱਡਾਂਗੇ ਆਪਾਂ ਜੋੜੇ। ਤੇ ਆਹ ਲਿਆਂਦੀਆਂ ਟੋਕਰੀਆਂ, ਪਹਿਲਾਂ ਆਪਾਂ ਟੋਕਰੀਆਂ ਲਾ ਦਿੰਨੇ ਆ ਤੇ ਖੁੱਡੇ ਦੀ ਸਫਾਈ ਕਰਤੀ ਸੀਗੀ ਬਈ। ਤੇ ਆਜੋ ਫਿਰ ਰੱਖੀਏ ਟੋਕਰੀਆਂ। ਇੱਕ ਜੋੜੇ ਦੀ ਆਹ ਜਗ੍ਹਾ ਹੋ ਗਈ ਤੇ ਇੱਕ ਦੀ ਹੋ ਗਈ ਆਹ ਵਾਲੀ, ਠੀਕ ਆ, ਦੋ। ਉਸ ਤੋਂ ਬਾਅਦ ਤੀਜੇ ਜੋੜੇ ਦੀ ਆਹ ਜਗ੍ਹਾ ਹੋ ਗਈ, ਉੱਤੇ ਤੇ ਥੱਲੇ ਆਏ। ਚਲੋ ਵੀ ਜੋੜਿਓ ਅੰਦਰ ਚਲੋ, ਭੱਜ ਕੇ ਭੱਜ ਕੇ, ਸ਼ਾਬਾਸ਼। Welcome to new ਖੁੱਡਾ। ਹੁਣ ਇੱਥੇ ਬੱਚੇ ਕੱਢਿਓ, ਫਿਰ ਤੁਹਾਡੇ ਬੱਚੇ ਉਡਾਵਾਂਗੇ। ਸ਼ਾਬਾਸ਼। ਲਓ ਜੀ ਜੋੜੇ ਗਏ ਮਿੱਤਰੋ ਸਾਰੇ ਅੰਦਰ, ਆ ਰਹਿ ਗਏ ਬਸ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਇਹਨਾਂ ਨੇ ਤਾਂ ਗਰਦ ਹੀ ਠਾਤੀ। ਚਲੋ ਚਲੋ ਚਲੋ, ਆ ਇੱਕ ਰਹਿ ਗਈ ਬਈ। ਓਏ ਗਰਦ ਹੀ ਠਾਤੀ ਤੁਸੀਂ ਤਾਂ। ਲਓ ਜੀ ਸਾਰੇ ਜੋੜੇ ਗਏ ਬਈ, ਦੇਖੋ ਆ ਗਏ ਸਾਰੇ ਜੋੜੇ ਖੁੱਡੇ ਦੇ ਅੰਦਰ ਮਿੱਤਰੋ। ਤੇ ਕੰਮ ਹੋ ਗਿਆ ਆਪਣਾ ਡਨ ਬਈ। ਬਸ ਇਹਨਾਂ ਨੂੰ ਦਾਣਾ ਤੇ ਪਾਣੀ ਰੱਖ ਦਈਏ ਹੁਣ, ਬਾਕੀ ਕੰਮ ਓਕੇ ਆ। ਲਾਈਟ ਜਾ ਰਹੀ ਆ, ਨਹੀਂ ਆਪਾਂ ਲਾਈਟ ਲਾ ਲੈਂਦੇ ਖੁੱਡੇ ਦੀ। ਬਾਕੀ ਸਾਰੇ ਠੀਕ ਆ। ਤੇ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਜੋੜੇ ਜਿਹੜੇ ਆਪਾਂ ਲਾਏ ਨੇ ਬਈ, ਵਧੀਆ ਨੇ। ਬਾਕੀ ਉਡਾਏ ਤੋਂ ਪਤਾ ਲੱਗੂ ਹਨਾ, ਜਿਵੇਂ ਜਿਵੇਂ ਬੱਚੇ ਉੱਡਣਗੇ ਫੇਰ ਪਤਾ ਲੱਗੂ। ਆਜੋ ਵੀ ਮਿੱਤਰੋ, ਹੁਣ ਤੁਹਾਨੂੰ ਮਿਲਾਉਂਦੇ ਆ ਬੈਲਾ ਨਾਲ ਤੇ ਬੱਚਿਆਂ ਨਾਲ, ਤੇ ਨਾਲੇ ਦਿੰਦੇ ਆ ਬੱਚਿਆਂ ਦੀ ਅਪਡੇਟ ਸੇਲ ਕਰਨ ਬਾਰੇ ਵੀ ਕਿਵੇਂ ਸੇਲ ਕਰਨੇ ਆ। ਹਾਂ ਬਈ ਬੈਲਾ, ਪਹਿਲਾਂ ਤਾਂ ਤੂੰ ਆਇਆ ਇੱਧਰ, ਕੀ ਹਾਲ ਨੇ ਤੇਰੇ? ਠੀਕ ਆ, ਓਕੇ ਦੀ ਰਿਪੋਰਟ ਹੈ ਤੇਰੀ? ਤੇ ਬਈ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਬੱਚੇ ਤੇ ਨਾਲੇ ਦੱਸਦੇ ਆ ਅਪਡੇਟ ਇਹਨਾਂ ਦੀ ਵੀ ਕਿਵੇਂ ਵੇਚਣੇ ਆ, ਕੀ ਗੱਲਬਾਤ ਆ। ਹਲੇ ਤੱਕ ਬਈ ਬਹੁਤ ਭਰਾਵਾਂ ਦੇ ਮੈਸੇਜ ਆਈ ਜਾਂਦੇ ਨੇ ਅਮਰੀਕਾ ਤੋਂ, ਕੈਨੇਡਾ ਤੋਂ, ਜਰਮਨ ਤੋਂ, ਤੇ ਇੱਕ ਹੋਰ ਬਾਈ ਦਾ ਆਇਆ ਸੀਗਾ ਪੁਰਤਗਾਲ ਤੋਂ। ਬਾਕੀ ਇੱਥੋਂ ਵੀ ਹਨਾ ਕਈ ਭਰਾਵਾਂ ਦੇ ਮੈਸੇਜ ਆਈ ਜਾਂਦੇ ਨੇ ਬੁਕਿੰਗ ਲਈ। ਪਰ ਬਈ ਹਲੇ ਆਪਾਂ ਕਿਸੇ ਦਾ ਵੀ ਕੋਈ ਵੀ ਬੱਚਾ ਹਲੇ ਬੁੱਕ ਨਹੀਂ ਕਰਿਆ, ਤੇ ਬੁਕਿੰਗ ਆਪਾਂ ਕਰਾਂਗੇ ਬਈ ਜਦੋਂ ਇਹ 30-35 ਦਿਨਾਂ ਦੇ ਹੋ ਗਏ ਉਦੋਂ।
ਤਾਂ ਬਈ ਆ ਬੱਚੇ ਆਪਾਂ ਤਿਆਰ ਕਰਕੇ ਵੇਚਾਂਗੇ। ਤੇ ਦੂਜੀ ਗੱਲ ਬਈ, ਆ ਸਾਰੇ ਬੱਚੇ KCI ਨੇ, ਯਾਨੀ ਕਿ ਪੇਪਰਾਂ ਵਾਲੇ ਨੇ ਬਈ, ਹਨਾ। ਤੇ ਵਿਦ ਪੇਪਰ he sale ਕਰਾਂਗੇ, ਵਿਦਆਊਟ ਪੇਪਰ ਕੋਈ ਵੀ ਬੱਚਾ ਸੇਲ ਨਹੀਂ ਕਰਦੇ ਬਈ। ਤੇ ਬਾਕੀ ਓਏ ਭੱਜਦੇ ਕਿੱਧਰੋਂ ਪਤੰਦਰੋਂ, ਖੜ ਜਾਓ, ਚਲ ਆਜੋ ਬਾਹਰ, ਆਜੋ ਆਜੋ। ਦੇਖੋ ਬਈ, ਇਹਨਾਂ ਦੀਆਂ ਅੱਖਾਂ ਖੁੱਲ ਗਈਆਂ, ਅੱਜ 17 ਦਿਨਾਂ ਦੇ ਹੋ ਗਏ ਤੇ ਤੁਰਨ ਫਿਰਨ ਲੱਗ ਗਏ। ਤੇ ਬਈ ਰਹੀ ਗੱਲ, ਗੱਲ ਵਿੱਚੇ ਰਹਿ ਗਈ ਆਪਣੀ। ਤੇ ਬਈ ਇਹਨਾਂ ਦੇ ਵਿੱਚ ਬਈ ਜਿਹੜੇ ਮੇਲ ਫੀਮੇਲ ਨੇ, ਇੱਕ ਫੀਮੇਲ ਛੱਡ ਕੇ ਬਾਕੀ ਸਾਰੇ ਆਪਾਂ ਸੇਲ ਕਰਾਂਗੇ ਤੇ 35 ਦਿਨਾਂ ਦੇ ਬੱਚੇ ਵੇਚਾਂਗੇ। ਉਦੋਂ ਤੱਕ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਤਿਆਰ ਕਰਨ ਦਾ ਮਤਲਬ ਆ ਬਈ ਇਹਨਾਂ ਨੂੰ ਚਿਕਨ ਪਾ ਕੇ, ਫੀਡ ਪਾ ਕੇ ਤੇ ਹੋਰ ਬਹੁਤ ਸਪਲੀਮੈਂਟ ਹੁੰਦੇ ਨੇ, ਚੀਜ਼ਾਂ ਹੁੰਦੀਆਂ ਨੇ, ਉਹ ਸਾਰੀਆਂ ਪਾ ਕੇ ਬੱਚੇ ਤਿਆਰ ਕਰਕੇ ਫੇਰ ਵੇਚਾਂਗੇ। ਤੇ ਵਿਦ KCI, with paper ਵੇਚਾਂਗੇ ਤੇ ਡਿਲੀਵਰੀ ਵੀ ਕਰ ਦਾਂਗੇ ਬਈ। ਤੇ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਵੇਚਣ ਲਈ। ਉਸ ਤੋਂ ਬਾਅਦ ਜਿਹੜੇ ਭਰਾਵਾਂ ਨੂੰ ਚਾਹੀਦੇ ਹੋਏ ਟੋਕਨ ਪਾ ਕੇ ਬਈ ਬੁੱਕ ਕਰ ਲਿਓ। ਜਿਹੜੇ ਜਿਹੜੇ ਭਰਾਵਾਂ ਦੇ ਟੋਕਨ ਆਈ ਗਏ, ਉਹਨਾਂ ਦੇ ਬੁੱਕ ਕਰੀ ਚੱਲਾਂਗੇ ਬੱਚੇ ਤੇ ਵੀਡੀਓ ਪਾਵਾਂਗੇ ਬਈ ਸਪੈਸ਼ਲ। ਦੇਖੋ ਬਈ, ਆਪਦੀ ਮਾਂ ਕੋਲੇ ਵੀ ਜਾਣ ਲੱਗ ਗਿਆ ਆਪਦੇ ਆਪ। ਕਿੱਡੇ ਵੱਡੇ ਹੋ ਗਏ ਦੇਖੋ, ਅੱਖਾਂ ਖੁੱਲ ਗਈਆਂ, ਭੱਜਣ ਲੱਗ ਗਏ। ਤਾਂ ਬਈ ਇੱਕ ਦੋ ਦਿਨਾਂ ਤੱਕ ਹੁਣ ਇਹ ਭਾਂਡੇ ਦੇ ਵਿੱਚ ਦੁੱਧ ਪੀ ਲਿਆ ਕਰਨਗੇ। ਹੁਣ ਤੱਕ ਤਾਂ ਆਪਾਂ ਇਹਨਾਂ ਨੂੰ ਚੁੰਘਣੀ ਨਾਲ ਪਿਆਉਂਦੇ ਸੀਗੇ, ਪਰ ਹੁਣ ਇੱਕ ਦੋ ਦਿਨਾਂ ਤੱਕ ਇਹ ਅੱਖਾਂ ਖੁੱਲ ਗਈਆਂ, ਆਪਦੇ ਆਪ ਪੀ ਲਿਆ ਕਰਨਗੇ ਦੁੱਧ। ਬਾਕੀ ਸਾਰੇ ਬੱਚੇ ਹੈਲਦੀ ਨੇ ਬਈ, ਹਨਾ, ਪੂਰੇ ਜਮਾ ਫਿੱਟ ਨੇ ਬਈ, ਹਨਾ। ਤੇ ਪੂਛਾਂ ਦੇਖੋ ਬਈ ਸਾਰਿਆਂ ਦੀਆਂ ਐਨ ਘੈਂਟ ਤੋਂ ਘੈਂਟ ਨੇ ਬਈ, ਸਾਰੇ ਮੋਟੀਆਂ ਮੋਟੀਆਂ ਪੂਛਾਂ ਨੇ ਬਈ। ਲੈਂਥ ਪੂਰੀ ਘੈਂਟ ਆ ਗਈ, ਵਧੀਆ ਲੈਂਥ ਆ ਸਾਰੇ ਬੱਚਿਆਂ ਦੀ। ਹਾਂ ਵੀ, ਕੀ ਹਾਲ ਨੇ ਤੇਰੇ? ਸਾਰੇ ਬੱਚੇ ਬਹੁਤ ਪਿਆਰੇ ਆ ਬਈ। ਤੇ ਨਾਲੇ ਦੇਖੋ ਬਈ, ਇਹ ਰੰਗ ਵੀ ਬਦਲਣ ਲੱਗ ਗਏ ਆਪਦਾ, ਬਲੈਕ ਐਂਡ ਟੈਨ ਕਲਰ ਦੇ ਹੋਣ ਲੱਗ ਗਏ। ਪਹਿਲਾਂ ਜਮਾਂ ਬਲੈਕ ਸੀ। ਆਹ ਦੇਖੋ ਬਈ ਕਿੰਨਾ ਐਕਟਿਵ ਆ, ਆ ਵੀ ਕਿਵੇਂ ਭੱਜਿਆ ਫਿਰਦਾਗਾ। ਸਾਰੇ ਬੱਚੇ ਵਧੀਆ ਭੱਜੇ ਫਿਰਦੇ ਨੇ। ਹਾਂ ਬਈ, ਦੇਖੋ ਕਿਵੇਂ ਆਪਦੀ ਮਾਂ ਨਾਲ ਲਾਡ ਕਰਦੇ ਆ ਬਈ ਸਾਰੇ। ਦੁੱਧ ਵੀ ਪੀਣ ਲੱਗ ਗਏ ਆਪਦੇ ਆਪ ਹੀ, ਕਿਆ ਬਾਤ ਹੈ। ਦੇਖੋ ਬਈ, ਪਹਿਲਾਂ ਤਾਂ ਫੜ ਕੇ ਲਾਉਣੇ ਪੈਂਦੇ ਸੀ ਦੁੱਧ ਤੇ, ਤੇ ਹੁਣ ਬੈਲਾ ਨੂੰ ਵੀ ਦੁੱਧ ਪਿਆਉਣਾ ਆ ਗਿਆ। ਇਹ ਐਂ ਲੰਮੀ ਪੈ ਜਾਂਦੀ ਆ ਤੇ ਇਹ ਦੁੱਧ ਪੀਣ ਲੱਗ ਜਾਂਦੇ ਨੇ। ਬਾਕੀ ਬਈ ਹਨਾ, ਜਿਵੇਂ ਵੀ ਹੋਊਗੀ ਗੱਲਬਾਤ ਤੁਹਾਨੂੰ ਦੱਸਾਂਗੇ। ਬਸ ਐਂ ਸਮਝ ਲਓ ਯਾਰ, 35 ਦਿਨਾਂ ਦੇ ਹੋ ਗਏ ਜਦੋਂ, ਉਦੋਂ ਵੀਡੀਓ ਪਾਵਾਂਗੇ ਵੀ ਬਈ ਟੋਕਨ ਪਾ ਦਿਓ। ਉਸ ਤੋਂ ਬਾਅਦ ਜਿਹੜਿਆਂ ਨੂੰ ਚਾਹੀਦੇ ਹੋਏ ਟੋਕਨ ਪਾ ਕੇ ਬੁੱਕ ਕਰ ਲਿਓ ਬਈ, ਹਨਾ। ਆਪਣੇ ਵਾਸਤੇ ਸਾਰੇ ਭਰਾ ਇੱਕੋ ਜਿਹੇ ਨੇ ਬਈ, ਹਨਾ। ਬੱਚੇ ਨੇ 6 ਤੇ ਬੁਕਿੰਗ ਲਈ ਬਹੁਤ ਭਰਾਵਾਂ ਦੇ ਮੈਸੇਜ ਆ ਰਹੇ ਨੇ। ਤਾਂ ਬਈ ਜਿਹੜੇ ਜਿਹੜੇ ਭਰਾਵਾਂ ਦੇ ਟੋਕਨ ਆ ਗਏ, ਉਹਨਾਂ ਦਾ ਆਪਾਂ ਬੁੱਕ ਕਰ ਦਾਂਗੇ। ਬਸ ਆਹੀ ਅਪਡੇਟ ਆ ਬਈ ਬੈਲਾ ਦੇ ਬੱਚਿਆਂ ਬਾਰੇ। ਬਾਕੀ ਸਾਰੇ ਬੱਚੇ ਠੀਕ ਨੇ, ਤੁਹਾਡੇ ਸਾਹਮਣੇ ਆ, ਭੱਜੇ ਫਿਰਦੇ ਆ। ਕਰ ਲਾ ਪਿਆਰ ਕਰ ਲਾ। ਇਹਨਾਂ ਨੂੰ ਦੋ ਤਿੰਨ ਟਾਈਮ ਮਾਂ ਦਾ ਦੁੱਧ ਤੇ ਦੋ ਤਿੰਨ ਟਾਈਮ ਚੁੰਘਣੀ ਨਾਲ ਦੁੱਧ ਪਿਆ ਦਿੰਦੇ ਹੁੰਦੇ ਆ। ਹਾਂ ਵੀ, ਤੂੰ ਰਹਿ ਗਿਆ ਕੱਲਾ, ਤੂੰ ਵੀ ਜਾ, ਭੱਜ ਜਾ, ਭੱਜ ਜਾ। ਲੈ ਆ ਲੈ ਬੈਲਾ, ਆ ਰਹਿ ਗਿਆ ਸੀ ਤੇਰਾ ਚੋਬਰ। ਤਾਂ ਬਾਕੀ ਬਈ ਮਿਲਦੇ ਆ ਅਗਲੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਹੋਇਆ ਬਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।